ਬਾਕੀ ਆਸਾਨ ਕਿਸ਼ਤਾਂ ਤੇ। ਤੁਸੀਂ ਇਹ ਕਿਰਲੋਸਕਰ ਇੰਜਨ ਵਾਲਾ ਬਈ, ਕਿਰਲੋਸਕਰ ਦੇ ਇੰਜਨ ਵਾਲਾ ਟਰੈਕਟਰ, ਕਾਫੀ ਭਰਾਵਾਂ ਦੇ ਫੋਨ ਆਉਂਦੇ ਰਹਿੰਦੇ ਆ, ਸਪੈਸ਼ਲ ਮੰਗ ਰਹਿੰਦੀ ਹੈ। ਹੁੰਦੇ ਟਰੈਕਟਰ ਸਾਰੇ ਵਧੀਆ ਵੀ ਕਾਫੀ ਭਰਾ ਪੁੱਛ ਰਹਿੰਦੇ ਕਿਰਲੋਸਕਰ ਦੇ ਇੰਜਨ ਵਾਲਾ ਲੈਣਾ, ਤਾਂ ਕਿਰਲੋਸਕਰ ਦੇ ਇੰਜਨ ਵਾਲਾ ਵੀ ਟਰੈਕਟਰ ਮੇਰੇ ਕੋਲੇ ਆ ਗਿਆ ਭਰਾਵੋ। ਬਹੁਤ ਬਹੁਤ ਸਾਰੇ ਭਰਾਵਾਂ ਦਾ ਧੰਨਵਾਦ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ, thank you. ਲੈ ਕੇ ਚੱਲਿਆ ਭਰਾਵੋ, ਇੱਕ ਟਰੈਕਟਰ ਕਟਾ ਕੇ ਚੱਲਿਆ, ਦਿਓ ਬਾਈਆਂ ਨੂੰ ਵਧਾਈਆਂ। ਵਧਾਈਆਂ ਬਾਈ। ਹਾਂ, ਸਾਰੇ ਭਰਾ ਬਾਈਆਂ ਨੂੰ ਵਧਾਈਆਂ ਦਿਓ। ਬਾਈ ਲੈ ਕੇ ਚੱਲਿਆ, ਲਛਮਣ ਸਿੰਘ ਟਰੈਕਟਰ ਲੈ ਕੇ ਚੱਲਿਆ। ਵਧਾਈਆਂ ਬਾਈ ਤੈਨੂੰ, ਤੈਨੂੰ ਵੀ ਕੰਤੇ ਵਧਾਈਆਂ। ਸਾਰੇ ਭਰਾਵਾਂ ਨੂੰ ਵਧਾਈਆਂ। ਇੱਧਰ ਵਧਾਈਆਂ ਵੀ ਦੇ ਵੀ ਰਹੇ ਆ। ਆ ਸਾਡੇ ਮੁੰਡਾ ਨਾਲ ਕੰਮ ਕਰਦਾ। ਖੁਸ਼ ਆ ਤੂੰ? ਹੈਂ, ਖੁਸ਼ ਆ? ਇਹ ਸਾਰੇ ਕਿਹੜੇ ਮੁੰਡੇ ਆਉਂਦੇ, ਇਹਨਾਂ ਨੂੰ ਵੀ ਵਧਾਈਆਂ ਦੇ ਕੇ ਜਾਂਦੇ ਆ, ਬਾਈ ਨੂੰ ਵੀ, ਸਾਰਿਆਂ ਨੂੰ ਵਧਾਈਆਂ, ਜ਼ਰੂਰ ਵਧਾਈਆਂ ਦਿਆ ਕਰੋ ਭਰਾਵੋ, ਕਿਹੜੇ ਨਵੇਂ ਭਰਾ ਸੰਦ ਲੈ ਕੇ ਆਉਂਦੇ ਆ, ਕਿਉਂ ਸ਼ਾਮ ਹਨੇਰਾ ਹੋ ਚੱਲਿਆ ਹੈਗਾ, ਬਾਈ ਟਰੈਕਟਰ ਲੈ ਕੇ ਚੱਲਿਆ। ਵਧਾਈਆਂ ਬਈ ਤੁਹਾਨੂੰ ਵੀ। ਆਹ ਕੁੜੀ ਟਰੈਕਟਰ ਲੈ ਕੇ, ਕੀ ਨਾਂ ਸੀ ਬਾਈ ਇਹਦਾ? ਪਵਨੀਤ ਕੌਰ ਟਰੈਕਟਰ ਲੈ ਕੇ ਚੱਲੀ, ਇਹਨੂੰ ਵੀ ਜ਼ਰੂਰ ਵਧਾਈਆਂ ਦਿਓ ਪਵਨੀਤ ਕੌਰ ਨੂੰ। ਧੰਨਵਾਦ, ਠੀਕ ਹੈ ਬਾਈ ਜੀ, ਓਕੇ। ਆ ਇਧਰ ਕੁਦਰਤ, ਓਕੇ, ਕੁਦਰਤ ਕੌਰ ਖੜੀ ਹੈ। ਠੀਕ ਹੈ, ਠੀਕ ਹੈ, ਕੁਦਰਤ ਕੌਰ ਖੜੀ ਹੈ, ਇਹਨੂੰ ਵੀ ਜ਼ਰੂਰ ਵਧਾਈਆਂ ਦਿਓ, ਮੇਰੀ ਬੇਟੀ ਹੈ। ਇੱਧਰ ਅਜੀਤਪਾਲ ਕੋਲ ਹੈ। ਧੰਨਵਾਦ ਭਰਾਵੋ, ਵੀਡੀਓ ਸ਼ੇਅਰ ਕਰਨੀ। ਦੱਸ ਹੀ ਰਿਹਾ, ਪਿਛਲੇ ਦਿਨਾਂ ਵੀਡੀਓ ਪਾਈ ਰਹੇ, ਪਿਛਲੇ ਦਿਨ ਮੈਂ ਮੁਕਤਸਰ ਸੀਗਾ, ਉਦੋਂ ਪਿੱਛੇ ਮੈਂ ਇੱਧਰ ਸੰਗਰੂਰ ਸਾਈਡ ਸੀਗਾ, ਬਾਦਰੇ ਪਿੰਡ ਸੀਗਾ, ਅੱਜ ਖੋਖਰ ਪਿੰਡ ਖੜੇ ਆ। ਬਾਈਆਂ ਤੋਂ ਟਰੈਕਟਰ ਕੱਟਿਆ ਗਿਆ, ਵਿੱਚ 5050D ਦਿੱਤਾ ਇਹਨਾਂ ਨੂੰ, 5050D ਦਿੱਤਾ, 2020 ਮਾਡਲ। ਇਹਨਾਂ ਨੂੰ 855 ਕੱਟਿਆ, 2014 ਨਾ, 2014 ਮਾਡਲ ਟਰੈਕਟਰ ਕੱਟਿਆ ਇਹਨਾਂ ਤੋਂ 855। ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ, ਇਹ ਵੀ ਮੇਰੇ ਨਾਲ ਸੰਪਰਕ ਕਰ ਲਿਓ। ਕਿਸੇ ਨੇ ਭਰਾ ਨੇ ਲੈਣਾ ਹੋਵੇ, ਇਹਨਾਂ ਬਾਈਆਂ ਤੋਂ ਟਰੈਕਟਰ ਲਿਆਗਾ, ਬਾਈ ਲਛਮਣ ਤੋਂ ਟਰੈਕਟਰ ਲਿਆਗਾ, ਇਹਨਾਂ ਤੋਂ ਆਹ ਵਿੱਚ ਕੱਟਿਆ ਗਿਆ ਟਰੈਕਟਰ। ਪਹਿਲਾਂ ਹੀ ਭਰਾਵੋ ਤੁਹਾਨੂੰ ਪਤਾ ਹੀ ਹੈ ਕਿਹੜੇ ਵੀਡੀਓ ਦੇ ਨਾਲ ਇਹ ਐਡਿਟ ਕਰਕੇ ਵੀਡੀਓ ਜੋੜੀ ਹੋਈ ਹੈ। ਪਹਿਲਾਂ ਬਾਈਆਂ ਤੋਂ ਸਵਰਾਜ 855 ਆਪਾਂ 2014 ਮਾਡਲ ਕਿਰਲੋਸਕਰ ਦੇ ਇੰਜਨ ਵਾਲਾ ਉਹ ਟਰੈਕਟਰ ਕੱਟਿਆ। ਹੁਣ ਹਨੇਰਾ ਹੋ ਗਿਆ ਭਰਾਵੋ, ਦਿਸਦਾ ਵੀ ਕੁਛ ਨਹੀਂਗਾ। ਤੁਹਾਨੂੰ ਵੀ ਭਰਾਵੋ ਇਹ ਦੱਸਣਾ ਚਾਹੁੰਦੇ, ਬਾਈਆਂ ਨੂੰ ਹੁਣ 5050D ਦਿੱਤਾ। ਇੱਕ ਘੰਟਾ ਹੋ ਗਿਆ ਆਪਾਂ ਨੂੰ ਪਹਿਲਾਂ ਵੀਡੀਓ ਬਣਾਈ ਨੂੰ?
ਹਾਂ ਬਾਈ, ਘੰਟਾ ਹੋਇਆ।
ਘੰਟਾ ਕੁ ਹੋ ਗਿਆ ਨਾ। ਅੱਜ ਹੀ ਭਰਾਵੋ ਐ ਮਤਲਬ ਬਾਈਆਂ ਨਾਲ ਪਹਿਲਾਂ 3 ਘੰਟੇ ਹੋ ਗਏ ਪਹਿਲਾਂ ਆਇਆ ਨੂੰ।
ਬਸ 3 ਘੰਟਿਆਂ ਨੂੰ ਫੋਨ ਤੇ ਗੱਲ ਹੋਈ ਸੀ, 4 ਵਜੇ ਆਏ ਸੀ ਬਾਈ।
4 ਵਜੇ ਆਏ ਸੀ ਨਾ, 7:30 ਹੋਏ ਆ, 3.5 ਘੰਟੇ ਸਾਰਾ ਕੰਮ ਨਿਬੜ ਗਿਆ। ਵੀ ਬਾਈਆਂ ਤੋਂ ਟਰੈਕਟਰ ਕੱਟ ਵੀ ਲਿਆਂਦਾ, ਮੈਂ ਤਲਵੰਡੀ ਸਾਬੋ ਸੀ, ਉੱਥੋਂ ਆ ਕੇ ਬਾਈਆਂ ਤੋਂ ਟਰੈਕਟਰ ਕੱਟ ਲਿਆਂਦਾ, ਉਹ ਵੀ ਸਾਡੇ ਸ਼ੋਰੂਮ 'ਚ ਆਉਣ ਵਾਲਾ ਗਾ। ਤੇ ਬਾਈਆਂ ਨੂੰ ਟਰੈਕਟਰ ਦੇ ਡਰਾਈਵਰ ਵੀ ਕਰਤਾ ਇਹਨਾਂ ਨੂੰ, ਬਾਈਆਂ ਨੂੰ ਟਰੈਕਟਰ ਦੇ ਵੀ ਦਿੱਤਾ, 5050D tractor ਦੇਤਾ ਇਹਨਾਂ ਨੂੰ। ਇਹਨਾਂ ਤੋਂ 2014 ਮਾਡਲ ਟਰੈਕਟਰ ਕੱਟਿਆ ਗਿਆ, ਸਵਰਾਜ 855 ਕਿਰਲੋਸਕਰ ਦੇ ਇੰਜਨ ਵਾਲਾ। ਵਧਾਈਆਂ ਬਈ ਤੁਹਾਨੂੰ ਸਾਰਿਆਂ ਨੂੰ। ਹੈਂ ਬਾਈ, ਬਹੁਤ ਬਹੁਤ, ਲਛਮਣ ਸਿੰਘ ਬਾਈ ਦਾ ਨਾਮ ਆ, ਤੈਨੂੰ ਵੀ ਬਾਈ ਵਧਾਈਆਂ। ਹਾਂ, ਤੇ ਬਾਈ ਨੇ ਟਰੈਕਟਰ ਲਿਆ, ਬਾਈ ਦਾ ਬੇਟਾ ਗਾ, ਇਹਨੇ ਬਾਈ ਨੇ ਸਾਡਾ ਸੌਦਾ ਕਰਾਇਆ। ਬਹੁਤ ਬਹੁਤ ਬਾਈ ਦਾ ਧੰਨਵਾਦ। ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ ਵੀ ਕਿਵੇਂ ਇਹਨੇ ਕਰਤਾ ਬਾਈ ਨੇ, ਉਹ ਵੀ ਮਨਜ਼ੂਰ ਕਰ ਲਿਆ ਨਾ ਵੀ ਲਛਮਣ ਆਪਾਂ ਸੌਦਾ।
ਉਵੇਂ ਬਾਈ ਜੀ।
ਹੈਂ?
ਉਵੇਂ ਜਿਵੇਂ ਕਹਿਤਾ ਬਸ।
ਕਿ ਤੁਹਾਡੀ ਗੱਲਬਾਤ ਪਹਿਲਾਂ ਹੋ ਗਈ?
ਨਾ, ਸਾਡੀ ਕੋਈ ਗੱਲ ਨਹੀਂ ਹੋਈ ਜੀ।
ਪੱਕੀ ਗੱਲ ਹੈ ਵੀ ਪਹਿਲਾਂ ਤਾਂ ਨਹੀਂ ਰਾਇ ਕਰੀ ਕੋਈ?
ਨਾ, 10 ਮਿੰਟ ਪਹਿਲੇ ਆਏ ਸੀਗੇ ਘਰੇ ਇਹ ਫੋਨ ਤੇ ਸਿੱਧੇ।
ਨਹੀਂ, ਰਾਇ ਤਾਂ ਨਹੀਂ ਕਰੀ ਮੇਰੇ ਆਉਣ ਤੋਂ ਵੀ ਐਂ ਕਰ ਦਾਂਗੇ?
ਨਾ, ਕੋਈ ਰਾਇ ਨਹੀਂ ਸੀ।
ਪੱਕੀ ਗੱਲ ਆ?
ਨਾ, ਪੱਕੀ ਗੱਲ ਹੈ ਜੀ।
ਕਿਵੇਂ ਨੇ ਬਾਈ ਨੇ ਕਹਿੰਦਾ ਯਾਰ ਅੱਜ ਕਮਾਲ ਦਾ ਸੌਦਾ ਹੋਇਆ, ਕਿਵੇਂ ਲੱਗਿਆ ਬਈ? ਕਿਵੇਂ ਤੂੰ ਕਿਹਾ, ਕੋਈ ਫਰਕ ਪਾਇਆ ਕਿਸੇ ਨੇ? ਨਹੀਂ, ਕਿਵੇਂ ਤੂੰ ਕਹਿੰਦਾ ਵੀ ਸੌਦਾ ਆਇਆ ਵੀ ਇੰਨੇ
ਇਹ ਤਾਂ ਆਪਣੀ ਮੋੜਦੇ ਨਹੀਂ ਸੀਗੇ, ਤੂੰ ਮੈਨੂੰ ਵਜੇ ਬੈਠਾ ਕਹਿੰਦਾ ਮੋੜੀ ਤੂੰ ਵੀ ਨਹੀਂ।
ਹਾਂ, ਕੋਈ ਗੱਲ ਤੈਨੂੰ ਦੱਸ ਵੀ ਆਖਿਆ ਵੀ ਇੰਨੇ ਕੁ ਵਧਾ ਲਾ।
ਨਾ, ਭੋਰਾ ਵੀ ਨਹੀਂ ਮੈਂ।
ਜੇ ਤੈਨੂੰ ਮੈਂ ਕਹਿੰਦਾ ਵੀ 5-7000 ਵਧਾ ਲੈ, ਵਧਾਉਂਦਾ ਕਿ ਨਹੀਂ ਵਧਾਉਂਦਾ?
ਹਾਂ, ਤੇ ਜੋ ਬਹਿ ਗਿਆ ਬੰਦਾ ਪਾਉਣੇ ਹੀ ਪੈਂਦੇ ਆ।
ਹਾਂ, ਪਾਉਣੇ ਹੀ ਪੈਂਦੇ ਸੀ। ਉਹ 6 ਲੱਖ ਵਾਲਾ ਸੌਦਾ ਸੀ ਵੀ ਪਾਉਣੇ ਹੀ ਪੈਂਦੇ, ਕੋਈ ਲਾਲਚ ਤਾਂ ਨਹੀਂ ਕਰਿਆ ਨਾ?
ਭੋਰਾ ਵੀ ਨਹੀਂ, 1 ਰੁਪਈਏ।
ਇਹਨਾਂ ਬਾਈਆਂ ਨੂੰ ਟਰੈਕਟਰ ਦਿੱਤਾ, ਸਾਰੇ ਭਰਾ ਬਾਈਆਂ ਨੂੰ ਵਧਾਈਆਂ ਦਿਓ ਬਾਈ, ਕਿਉਂ ਬਾਈਆਂ ਨੇ ਨਵਾਂ ਸੰਦ ਲੈ ਕੇ ਚੱਲਿਆ ਤੁਹਾਡੇ ਕਰਕੇ ਭਰਾਵੋ। ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ ਕਰਦੇ ਆ। ਬਾਈ ਗੁਰਪ੍ਰੀਤ ਨੂੰ ਵੀ ਵਧਾਈਆਂ ਦਿਓ। ਆ ਬੇਟੀ ਹੈ, ਕੀ ਨਾਮ ਇਹਦਾ?
ਪਵਨੀਤ ਕੌਰ।
ਪਵਨੀਤ ਕੌਰ ਹੈ, ਬੇਟੀ ਲੈ ਕੇ ਚੱਲੀ ਹੈ ਟਰੈਕਟਰ। ਇਹ ਕੀ ਜੌਂਡੀਅਰ ਲੈ ਕੇ ਆਵਾਂਗੇ ਜੀ?
ਜੌਂਡੀਅਰ ਲੈਣਾ ਜੀ, ਇਹਦੇ ਕੋਲੇ ਖੇਡਣ ਵਾਸਤੇ ਲੈਣਾ ਸੀਗਾ ਵੀ ਸਾਰਿਆਂ ਦੇ ਜੌਂਡੀਅਰ ਹੈ।
ਅੱਛਾ, ਕਹਿੰਦੀ ਜੌਂਡੀਅਰ ਹੀ ਹੈ ਨਾ, ਇਹ ਵੀ ਦੱਸਦਾ ਹੁੰਦਾ ਗੁਰਪ੍ਰੀਤ, ਕਹਿੰਦਾ ਵੀ ਚਾਚੇ ਕੋਲੇ, ਤੇਰੇ ਕਿਹਦੇ ਕੋਲੇ ਸੀ?
ਹਾਂ, ਚਾਚੇ ਕੋਲੇ।
ਅੱਛਾ, ਕਹਿੰਦਾ ਆਪਾਂ ਵੀ ਲੈਣਾ ਜੌਂਡੀਅਰ ਹੈ ਨਾ।
ਕਹਿੰਦੀ ਆਪਾਂ ਵੀ ਜੌਂਡੀਅਰ।
ਕੀ ਨਵਨੀਤ ਕੀ?
ਪਵਨੀਤ ਜੀ।
ਪਵਨੀਤ ਕੌਰ ਨੂੰ ਵੀ ਵਧਾਈਆਂ ਦਿਓ ਭਰਾਵੋ, ਇਹਨੂੰ ਬੇਟੀ ਨੂੰ ਵਧਾਈਆਂ ਦਿਓ, ਪਵਨੀਤ ਕੌਰ ਨੂੰ, ਇਹਨੂੰ ਵਧਾਈਆਂ ਦਿਓ। ਪਹਿਲਾਂ ਮੇਰੀਆਂ ਵੀ ਬੇਟੀਆਂ ਬੈਠੀਆਂ ਦੋਨੇ, ਇਹਨੂੰ ਚਾਬੀ ਫੜਾਉਣੀ ਸੀ ਗੱਲ ਕਰ, ਜਵਾਕ ਗੁੱਸੇ ਹੋ ਗਏ। ਇੱਧਰ ਕੁਦਰਤ ਕੌਰ ਬੈਠੀ ਹੈ, ਜੀਤਪਾਲ ਕੌਰ ਬੈਠੀ ਹੈ। ਇਹਨਾਂ ਨੂੰ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਸਾਰੇ ਭਰਾ ਵਧਾਈਆਂ ਦਿਓ, ਬਾਈਆਂ ਤੋਂ ਟਰੈਕਟਰ ਕੱਟਿਆ ਗਿਆ। ਕਿਵੇਂ ਲੱਗਿਆ ਬਈ ਸਾਡੇ ਸ਼ੋਰੂਮ ਤੇ ਆ ਕੇ ਤੁਹਾਨੂੰ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਤੁਹਾਡਾ।
ਅੱਛਾ, ਵੀ ਕਿਵੇਂ ਮੰਨ ਲਓ ਜੀ ਆਪਣਾ 4 ਘੰਟਿਆਂ ਦਾ ਰਿਸ਼ਤਾ ਹੀ ਕਾਇਮ ਹੋਇਆ ਹਨਾ?
ਹਾਂਜੀ, ਹਾਂਜੀ।
4 ਘੰਟੇ ਜੀ ਐ ਮੰਨ ਲਓ ਕੋਈ ਬਾਈਆਂ ਨੇ ਸਾਡੇ ਟਰੈਕਟਰ ਦਾ ਸੈਲਫ ਨਹੀਂ ਮਾਰਿਆ ਭਰਾਵੋ, ਅਸੀਂ ਤਾਂ ਮਾੜਾ ਸਟਾਰਟ ਕਰਕੇ ਦੇਖ ਲਿਆ, ਕੋਈ ਬਾਈਆਂ ਤੋਂ ਕੋਈ ਸਾਈ ਨਹੀਂ, ਬਿਆਨਾ ਨਹੀਂ ਲਿਆ। ਇੰਨਾ ਕੁ ਆਪਦੀ ਵੀ ਦੇਖਣ ਨਾਲ ਸਾਰੇ ਬੰਦੇ ਤੋਂ ਪਤਾ ਲੱਗ ਗਿਆ ਵੀ ਕਿੰਨੇ ਕੁ ਬੰਦੇ ਵਧੀਆ ਹੈਗੇ। ਤਾਂ ਕੋਈ ਇਹਨਾਂ ਤੋਂ ਅਸੀਂ ਸਾਈ ਨਹੀਂ ਲਈ, ਕੋਈ ਬਿਆਨਾ ਨਹੀਂ ਲਿਆ ਹੈਗਾ। ਇਹਨਾਂ ਨੇ ਬਾਈਆਂ ਨੇ ਕੋਈ ਸਾਡਾ ਟਰੈਕਟਰ ਚਲਾ ਕੇ ਨਹੀਂ ਦੇਖਿਆ, ਸੈਲਫ ਵੀ ਨਹੀਂ ਮਾਰ ਕੇ ਦੇਖਿਆ ਯਾਰ। ਇੱਕ ਦੂਜੇ ਤੇ ਇੰਨਾ ਕੁ ਅਸੀਂ ਯਕੀਨ ਕਰ ਲਿਆ 3 ਕੁ 4 ਕੁ ਘੰਟੇ 'ਚ ਹੀ ਵੀ ਪ੍ਰਮਾਤਮਾ ਨੂੰ ਚਾਹੁੰਦੇ ਆ ਵੀ ਸਾਡਾ ਇਹੋ ਜਿਹੀ ਸਿਸਟਮ ਬਣਿਆ ਰਹੇ। ਬਾਈਆਂ ਨਾਲ ਵਾਅਦਾ ਹੋਇਆ। ਬਾਈ ਇਧਰ ਕੀ ਨਾਮ ਸੀ ਬਾਈ? ਨਾਮ ਭੁੱਲ ਗਿਆ, ਸੌਰੀ ਤੇਰਾ। ਹੈ?
ਕੁਲਵੰਤ।
ਕੁਲਵੰਤ। ਇੱਕ ਛੋਟਾ ਨਾਂ ਕੀ ਦੱਸਦਾ ਸੀ? ਕਾਂਤਾ। ਕਾਂਤਾ ਕਹਿੰਦਾ ਵੀ ਘੱਟੋ ਘੱਟ ਤੇਰੇ ਸਾਲ 'ਚ ਚਾਰ ਪੰਜ ਸੌਦੇ ਕਰਾਇਆ ਕਰੂੰ, ਕਿਸੇ ਤੋਂ ਕੋਈ ਕਮਿਸ਼ਨ ਨਹੀਂ ਲੈਂਦਾ। ਕਾਂਤਾ ਦੱਸਦਾ ਹੁੰਦਾ ਸੀ ਮੈਨੂੰ ਰਾਹ 'ਚ, ਕਹਿੰਦਾ ਕੋਈ ਗਾਈਆਂ ਦੇ ਜਾਂ ਮੱਝਾਂ ਦੇ ਸੌਦੇ ਵੀ ਕਰਾਉਂਦਾ ਹੁੰਦਾ, ਕਿਸੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਹੈਗਾ। ਇਸ ਕਰਕੇ ਕਾਂਤੇ ਦੇ ਕਰਕੇ ਕੁਛ ਨਾ ਕੁਛ ਸੌਦਾ ਹੋ ਗਿਆ। ਕਿਉਂ ਐਂ ਲੱਗਦਾ ਕਿਸੇ ਟਰੈਕਟਰ 'ਚ ਕੋਈ ਕਮਾਈ ਘੱਟ ਕਰ ਲਾਂਗੇ, ਇਹ ਟਰੈਕਟਰ 'ਚ ਅਗਲੇ 'ਚ ਆਪਾਂ ਵੱਧ ਕਰ ਲਾਂਗੇ। ਪੱਕਾ ਸੌਦਾ ਕਰਾਏਗਾ ਨਾ? ਕਾਂਤੇ ਦਾ ਬਾਈ ਦਾ ਵੀ ਧੰਨਵਾਦ। ਤੁਹਾਡਾ ਨਾਮ ਕੀ ਹੈ ਬਾਈ? ਬਾਈ ਦਰਸ਼ਨ ਸਿੰਘ ਦਾ ਵੀ ਬਹੁਤ ਬਹੁਤ ਧੰਨਵਾਦ। ਨਾਲ ਆਏ, ਤੁਹਾਡਾ ਨਾਮ ਕੀ ਸੀ ਬਾਈ? ਗੁਰਪ੍ਰੀਤ। ਬਾਈ ਗੁਰਪ੍ਰੀਤ ਦਾ ਵੀ ਧੰਨਵਾਦ। ਇੱਧਰ ਬਾਈ ਗੁਰਪ੍ਰੀਤ ਖੜਾ ਤੇ ਲਛਮਣ ਸਿੰਘ ਖੜੇ ਆਪ। ਤੇਰਾ ਨਾਂ ਕੀ ਪਤਾ?
ਜਗਸੀਰ ਸਿੰਘ।
ਜਗਸੀਰ ਸਿੰਘ ਤੇ ਆ ਪਵਨੀਤ ਕੌਰ ਦਾ ਸਾਰਿਆਂ ਦਾ ਧੰਨਵਾਦ ਭਰਾਵੋ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਧੰਨਵਾਦ ਸਾਰਿਆਂ ਦਾ। ਆਹ ਭਰਾਵੋ ਆਪਣੇ ਵੜੈਚ ਟਰੈਕਟਰ ਤੇ ਕਾਫੀ ਟਰੈਕਟਰ ਹੋਰ ਆਏ ਵੀ ਖੜੇ, ਫੜਿਓ ਮਾੜੀ ਚਾਬੀ। ਵੜੈਚ ਟਰੈਕਟਰ ਤੇ ਭਰਾਵੋ ਕਾਫੀ ਟਰੈਕਟਰ ਆਏ ਖੜੇ ਆ। ਕੋਈ ਵੀ ਟਰੈਕਟਰ ਖਰੀਦਣਾ, 4 ਵੀਲ, 2 ਵੀਲ ਆ, ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਕੋਈ ਵੀ ਟਰੈਕਟਰ ਖਰੀਦਣਾ ਤਾਂ ਵੜੈਚ ਟਰੈਕਟਰ ਤੇ ਆ ਕੇ ਖਰੀਦ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ ਕਿੱਥੋਂ ਕਿੱਥੋਂ ਜੁੜੇ ਹੋ ਭਰਾਵੋ। ਬਹੁਤ ਬਹੁਤ ਧੰਨਵਾਦ ਤੁਹਾਡਾ। ਕਿਉਂ ਆ ਨਵਾਂ ਸ਼ੋਰੂਮ ਬਣ ਰਿਹਾ ਭਰਾਵੋ ਆਪਣੇ ਕੋਲੇ, ਤਿਆਰੀ ਹੈ ਨਵੇਂ ਸ਼ੋਰੂਮ ਦੀ। ਇੱਧਰ 4 ਵੀਲ 'ਚ ਵੀ ਆਪਣੇ ਕੋਲ ਟਰੈਕਟਰ ਆ ਕੇ ਲੱਗ ਚੁੱਕਿਆ, 5210 4x4। ਕਿਸੇ ਭਰਾ ਨੇ ਲੈਣਾ ਤਾਂ ਇਹ ਮੋਡੀਫਾਈ ਹੋ ਰਿਹਾ, ਅਗਲੇ ਵੇਟ ਲੱਗਣਗੇ ਇਹਦੇ ਤੇ ਮਗਰ ਡਬਲ ਡਬਲ ਵੇਟ ਲੱਗਣਗੇ। ਐਸ ਲੋਟ ਰੇਟ ਹੈਗਾ ਇਹਦਾ 9,15,000 ਰੁਪਈਆ। ਜੇ ਫੁੱਲ ਅਸੈਸਰੀ ਲਵਾ ਕੇ ਲੈਣਾ, ਮਗਰ ਡਿੱਕ ਵੀ ਲੱਗੂਗਾ ਤੇ ਮੂਹਰੇ ਡਬਲ ਡਬਲ ਵੇਟ ਲੱਗਣੇ, ਮਗਰ ਡਬਲ ਡਬਲ ਵੇਟ ਲੱਗਣਗੇ ਤਾਂ 9,65,000 ਰੁਪਈਆ ਰੇਟ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਧੰਨਵਾਦ, thank you. ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਭਰਾਵੋ ਵੜੈਚ ਟਰੈਕਟਰ ਜਿੱਥੇ ਅੱਜ ਭਰਾਵੋ ਪਿੰਡ ਖੋਖਰ ਖੜੇ ਆ, ਹੈ ਤਾਂ ਸਾਡੇ ਇੱਧਰ ਨੇੜੇ ਜੇ ਪਿੰਡਾਂ ਦੀ ਮੌੜ ਮੰਡੀ ਦੇ ਨੇੜੇ ਚ ਪਿੰਡਾਂ 'ਚ ਪੈ ਜਾਂਦਾ। ਆਪਣਾ ਕਿੰਨੇ ਕਿਲੋਮੀਟਰ ਰਹਿ ਗਿਆ ਇੱਥੋਂ?
10 ਕਿਲੋ ਜੀ।
10-12 ਕਿਲੋਮੀਟਰ ਦੇ ਏਰੀਏ 'ਚ ਰਹਿ ਗਏ ਆ। ਖੋਖਰ ਪਿੰਡ ਆ ਭਰਾਵੋ, ਢੱਡਿਆਂ ਦੇ ਨੇੜੇ ਆ ਇਹ। ਤੁਹਾਨੂੰ ਪਤਾ ਹੀ ਹੈ ਭਰਾਵੋ ਕਿ ਵੜੈਚ ਟਰੈਕਟਰ ਵਾਲੇ ਵੀ ਪਿੰਡਾਂ 'ਚੋਂ ਜਾ ਕੇ ਵੀ ਟਰੈਕਟਰ ਖਰੀਦਣ ਲੱਗ ਗਏ। ਤੁਹਾਨੂੰ ਤਾਂ ਇਹਨਾਂ ਨੇ ਸਾਡੇ ਨਾਲ ਡੀਲ ਕਰੀ ਆ। ਅੱਜ ਦਿਨ ਬੁੱਧਵਾਰ ਆ ਭਰਾਵੋ, ਤੁਹਾਨੂੰ ਪਤਾ ਹੀ ਬੁੱਧਵਾਰ ਨੂੰ ਮੈਂ ਆਪਦੇ ਦਫ਼ਤਰ 'ਚ ਹੀ ਹੁੰਨਾ ਤਲਵੰਡੀ ਸਾਬੋ। ਕਿਉਂ ਇੰਨੇ ਕੁ ਵਧੀਆ ਬੰਦੇ ਸੀਗੇ ਇਹ ਵੀ ਮੈਨੂੰ ਗੱਲਾਂ ਬਾਤੋਂ ਹੀ ਪਤਾ ਲੱਗ ਗਿਆ ਫੋਨ ਤੇ ਵੀ ਸੌਦਾ ਹੋਊਗਾ। ਹੁਣ ਮਤਲਬ ਸ਼ਾਮ ਹੋ ਚੱਲੀ ਆ, ਅੱਜ ਬਾਈਆਂ ਨੂੰ ਉਹ ਟਰੈਕਟਰ ਵੀ ਦੇ ਰਹੇ ਹੁਣ ਘੰਟੇ ਬਾਅਦ, ਤਾਂ ਹੀ ਅੱਜ ਬਾਈਆਂ ਨਾਲ ਸੌਦਾ ਕਰਨ ਆਏ ਆ। ਇੱਧਰ ਬਾਈ ਨੇ ਸੌਦਾ ਕਰਾਇਆ ਸਾਡਾ। ਕਿਵੇਂ ਲੱਗਿਆ ਬਾਈ ਸਾਡੇ ਨਾਲ ਤੁਹਾਨੂੰ ਮਿਲ ਕੇ?
ਠੀਕ ਹੈ ਜੀ ਬਾਈ, ਵਧੀਆ।
ਅੱਛਾ, ਉੱਥੇ ਬਾਪੂ ਕੋਲੇ ਵੀ ਜਾ ਕੇ ਆਏ ਹੋ। ਕਿਵੇਂ ਸਾਡਾ ਕਾਰੋਬਾਰ ਕਿਵੇਂ ਲੱਗਿਆ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਖੁਸ਼ ਹੋ ਸਾਡੇ ਸੌਦੇ ਤੋਂ?
ਪੂਰੇ ਬਾਜੂ ਆ ਬਾਈ ਜਮਾ।
ਇਹਨਾਂ ਨੇ ਐ ਮੰਨ ਲਓ ਸੈਲਫ ਮਾਰਿਆ ਕਿ ਮਾਰਿਆ ਟਰੈਕਟਰ ਦਾ?
ਨਹੀਂ ਬਾਈ, ਤੁਹਾਡੇ ਤੇ ਭਰੋਸਾ ਬਸ।
ਕੋਈ ਸੈਲਫ ਵੀ ਨਹੀਂ ਮਾਰਿਆ ਯਾਰ। ਇੰਨਾ ਕਿ ਤੁਸੀਂ ਭਰਾਵੋ ਤੁਹਾਡੇ ਕਰਕੇ ਹੀ ਹੈ ਭਰਾਵੋ, ਤੁਸੀਂ ਇੰਨੇ ਮੇਰੀਆਂ ਵੀਡੀਓ ਵਗੈਰਾ ਸ਼ੇਅਰ ਕਰਦੇ ਹੋ।
ਜਦੋਂ ਅਸੀਂ ਤੁਹਾਡੇ ਫਾਦਰ ਸਾਹਿਬ ਨੂੰ ਮਿਲ ਲਏ, ਸਾਨੂੰ ਪਤਾ ਹੀ ਲੱਗ ਗਿਆ ਵੀ ਪਹਿਲਾਂ ਇਹ ਦੁਕਾਨ ਕਰਦੇ ਰਹੇ ਤੇ ਵੀ ਵਧੀਆ ਬੰਦੇ ਆ ਵੀ।
ਠੀਕ ਹੈ, ਵੀ ਪਹਿਲਾਂ ਤੁਸੀਂ ਜਾਣਦੇ ਸੀਗੇ ਉਦੋਂ?
ਹਾਂ, ਜਾਣਦੇ ਸੀਗੇ ਥੋੜਾ ਥੋੜਾ।
ਅੱਛਾ ਅੱਛਾ, ਕਦੋਂ ਮੌੜ ਹੈ ਨਾ?
ਮੌੜ ਮੰਡੀ।
ਮੌੜ ਸਾਡੀ ਭਰਾਵੋ ਦੁਕਾਨ ਸੀਗੀ, ਉਦੋਂ ਦੇ ਅੰਕਲ ਵਰਗੇ ਕਹਿੰਦੇ ਜਾਣਦੇ ਆ। ਯਾਰ ਤੁਹਾਡੇ ਕਰਕੇ ਭਰਾਵੋ ਤੁਸੀਂ ਮੇਰਾ ਸਹਿਯੋਗ ਦਿੱਤਾ, ਉਹ ਕੰਮ ਵੀ ਸਾਫ ਸੁਥਰਾ ਤਾਂ ਹੀ ਹੋ ਰਿਹਾ ਭਰਾਵੋ, ਕਿਉਂ ਜ਼ਿਆਦਾ ਕੁਆਂਟੀਟੀ 'ਚ ਮਾਲ ਵਿਕ ਰਿਹਾ ਹੈਗਾ। ਬਾਈਆਂ ਨੇ ਸੈਲਫ ਵੀ ਨਹੀਂ ਮਾਰਿਆ ਟਰੈਕਟਰ ਦਾ ਵੀ, ਐ ਮਤਲਬ ਪਹਿਲਾਂ ਚੈੱਕ ਕਰਕੇ ਆ ਕੇ ਉਦੋਂ ਵਿੱਚ ਬਾਅਦ ਵਿੱਚ ਕਟਾਇਆ ਟਰੈਕਟਰ ਨੇ। ਬਾਈ ਕਹਿੰਦੇ ਤੁਸੀਂ ਦੇਖ ਲਓ, ਅਸੀਂ ਤਾਂ ਸੈਲਫ ਮਾਰ ਕੇ ਦੇਖ ਲਿਆ, ਇੰਨਾ ਕੁ ਯਕੀਨ ਕਰਿਆ। ਇਹਨਾਂ ਬਾਈਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ, ਤੁਹਾਡਾ ਵੀ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ ਕਿ ਤੁਸੀਂ ਮੇਰਾ ਇੰਨਾ ਕੁ ਪਿਆਰ ਕਰਦੇ ਹੋ ਯਾਰ। ਹਰੇਕ ਪਲੇਟਫਾਰਮ ਤੇ ਭਰਾਵੋ ਮੇਰੇ ਨਾਲ ਤੁਸੀਂ 2 ਲੱਖ ਬੰਦਾ ਜੁੜੇ ਹੋਏ, ਜਿਵੇਂ ਇੰਸਟਾਗ੍ਰਾਮ, ਫੇਸਬੁੱਕ, YouTube, ਮੌਜ, ਐ ਮੰਨ ਲਓ 2 ਲੱਖ ਬੰਦਾ ਮੇਰੀ ਵੀਡੀਓ ਵਗੈਰਾ ਦੇਖਦਾ। ਸਾਰੇ ਭਰਾਵਾਂ ਦਾ ਵੀ ਮੈਂ ਇੰਨਾ ਬਹੁਤ ਦਿਲੋਂ ਧੰਨਵਾਦ ਕਰਦਾ ਕਿਉਂ ਤੁਸੀਂ ਵੀਡੀਓ ਸ਼ੇਅਰ ਕਰੀਆਂ, ਲਾਈਕ ਕਰੀਆਂ, ਕਮੈਂਟ ਕਰੀਆਂ, ਤਾਂ ਹੀ ਕਾਰੋਬਾਰ 'ਚ ਵੱਡਾ ਜੰਪ ਵੱਜਿਆਗਾ। ਤੁਹਾਡਾ ਧੰਨਵਾਦ। ਕੀ ਨਾਮ ਕੀ ਹੈ ਬੱਚੀ ਤੇਰਾ? ਜਗਸੀਰ ਸਿੰਘ। ਇਹਨੂੰ ਵੀ ਦਿਓ ਵਧਾਈਆਂ ਭਰਾਵੋ, ਬਾਈਆਂ ਨੂੰ ਸਾਰਿਆਂ ਨੂੰ ਵਧਾਈਆਂ ਦਿਆ ਕਰੋ। ਕਿਹੜੇ ਵੀਡੀਓ ਵਗੈਰਾ ਦੇਖਦੇ ਹੋ, ਅਗਲੇ ਦਾ ਮਨ ਵੀ ਖੁਸ਼ ਹੋਏ। ਬਾਈ ਨੇ ਟਰੈਕਟਰ ਲਿਆ। ਬਾਈ ਕੀ ਨਾਂ ਤੇਰਾ?
ਗੁਰਪ੍ਰੀਤ ਸਿੰਘ ਹੈ।
ਗੁਰਪ੍ਰੀਤ ਸਿੰਘ ਬਾਈ ਦਾ ਬੇਟਾ ਇਹ ਲక్ష్ਮਣ ਦਾ ਗੁਰਪ੍ਰੀਤ ਸਿੰਘ। ਸਾਰੇ ਭਰਾ ਬਾਈ ਨੂੰ ਜਰੂਰ ਵਧਾਈਆਂ ਦਿਓ। ਇਹਨੂੰ 5050 ਡੀ ਟਰੈਕਟਰ ਦਿੱਤਾਗਾ 2020 ਮਾਡਲ। ਜੇਕਰ ਤੁਸੀਂ ਵੀ ਕੋਈ ਵੀ ਟਰੈਕਟਰ ਖਰੀਦਣਾ ਤਾਂ ਸਾਡੇ ਨਾਲ ਖਰੀਦਿਓ। ਇੱਧਰ ਬਾਈ ਨੇ, ਅਸੀਂ ਇਹਨਾਂ ਦੀ ਵਿਸ਼ਵਾਸ ਕਰ ਲਿਆ, ਨਾ ਬਾਈ ਮੈਂ ਬੋਲਿਆ ਤੇ ਨਾ ਹੀ ਬਾਈ ਬੋਲੇ। ਬਾਈ ਨੂੰ ਕਿਹਾ ਕਿਵੇਂ ਨਿਬੇੜਦੇ ਬਾਈ, ਕਿਵੇਂ ਸੌਦੇ ਬਾਰੇ ਬੋਲੇ ਬਾਈ ਜਾਂ ਮੈਂ ਬੋਲਿਆ?
ਕੋਈ ਨਹੀਂ ਬੋਲੇ, ਦੋਨੇ ਨਹੀਂ ਬੋਲੇ।
ਹੈ?
ਦੋਨੇ ਨਹੀਂ ਬੋਲੇ।
ਕਿਵੇਂ ਕਹਿ ਦੋ ਮੈਂ ਮਨਜ਼ੂਰ ਹੋਇਆ ਕਿ ਨਹੀਂ? ਹੈ?
ਉਵੇਂ ਹੋਇਆ।
ਉਵੇਂ ਹੋਇਆ ਨਾ। ਨਾ ਤਾਂ ਯਾਰ ਅੱਜ ਵੀ ਭਾਵੇਂ ਮਤਲਬ ਇਹੋ ਜਿਹੇ ਸੌਦੇ ਹੁੰਦੇ ਰਹਿੰਦੇ, ਬਹੁਤ ਘੱਟ ਆ, ਸਾਲ 'ਚ ਇੱਕ ਅੱਧਾ ਸੌਦਾ ਹੁੰਦਾ ਬਈ ਇਹੋ ਜਿਹਾ ਵੀ ਨਾ ਤਾਂ ਖਰੀਦਣ ਵਾਲਾ ਬੋਲਿਆ ਤੇ ਨਾ ਵੇਚਣ ਵਾਲਾ, ਨਾ ਮੈਂ ਬਾਈ ਨੂੰ ਇੱਕ ਲਫ਼ਜ਼ ਬੋਲਿਆ ਤੇ ਨਾ ਬਾਈ ਬੋਲੇ। ਐਡਾ ਕੁ ਵੱਡਾ ਵਿਸ਼ਵਾਸ ਕਰਿਆ ਯਾਰ, ਕਿਉਂ ਬਾਈ ਦੇ 40 ਸਾਲ ਦੀ ਪੁਰਾਣੀ ਲਿਹਾਜ਼ ਹੈ ਦੱਸ, ਮੈਂ ਤਾਂ ਪਹਿਲੀ ਵਾਰ ਮਿਲਿਆ, ਕਿਉਂ ਫੋਨ 'ਤੇ ਹੀ ਪਤਾ ਲੱਗ ਗਿਆ ਸੀ ਬੰਦਾ ਕਿਸ ਤਰ੍ਹਾਂ ਦਾ ਹੈਗਾ, ਵੀ ਇੰਨਾ ਕੁ ਵਿਸ਼ਵਾਸ ਕਿਵੇਂ ਬਾਈ ਨੇ ਕਹਿਤਾ ਵੀ ਉਹ ਤੂੰ ਕੋਈ 100 50 ਇੱਧਰੋਂ ਜਾਂ 1000 ਤੋਂ ਹੋਇਆ।
ਨਾ, 100 ਵੀ ਨਹੀਂ ਪਾਇਆ ਨਾ।
ਬਸ ਇਹੀ ਸਾਡਾ ਸੋਚਿਆ ਸੀ ਬਾਈ।
ਹਾਂ ਵੀ ਆਏ ਯਾਰ ਸੌਦੇ ਕੋਈ ਗੱਲ ਹੀ ਜੈਨੂਅਨ, ਬੰਦੇ ਜੈਨੂਅਨ ਹੀ ਗੱਲ ਕਰਦੇ ਆ, ਵੀ ਇਹਨੇ ਗੱਲ ਹੀ ਜੈਨੂਅਨ ਕਰੀ। ਉਹਨੇ ਦਾ ਕਿੰਨੇ ਦਾ ਬਾਈ ਨੇ ਕਹਿਤਾ ਵੀ ਐ ਮੰਨ ਲਓ 100 ਦਾ ਨੋਟ ਵੀ ਨਹੀਂ ਫੜਾਇਆ, ਇਕੱਲੀ ਜ਼ਬਾਨ ਹੀ ਫੜਾਈ ਐ ਤੇ ਵੀ ਐਂ ਕਰਕੇ ਐਂ ਕਰ ਸੌਦਾ ਹੋਊਗਾ, ਵੀ ਉਵੇਂ ਮਨਜ਼ੂਰ ਕਰ ਲਿਆ। ਬਾਈ ਦਾ ਕੀ ਨਾਮ ਸੀ ਉਹਦਾ ਬਾਈ?
ਕੁਲਵੰਤ ਸਿੰਘ।
ਕੁਲਵੰਤ ਸਿੰਘ। ਇਹਦਾ ਬਾਈ ਦਾ ਕੁਲਵੰਤ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੁਹਾਡਾ ਨਾਮ ਕੀ ਹੈ ਬਾਈ?
ਦਰਸ਼ਨ ਸਿੰਘ। ਤੁਹਾਡਾ ਨਾਮ ਬਈ? ਗੁਰਪ੍ਰੀਤ ਸਿੰਘ। ਇਹਨਾਂ ਸਾਰੇ ਭਰਾਵਾਂ ਦਾ ਧੰਨਵਾਦ। ਪਿੰਡ ਖੋਖਰ ਖੜੇ ਆ ਭਰਾਵੋ। ਕਿਹੜੇ ਇੱਥੇ ਨੇੜੇ ਵਾਲੇ ਭਰਾ ਕੇ ਜਰੂਰ ਕਮੈਂਟ ਕਰਿਓ। ਕਿਵੇਂ ਗੁਰਪ੍ਰੀਤ ਦਾ ਮੁੰਡਾ ਢੱਡਿਆਂ ਵਾਲਾ, ਉਹ ਵੀ ਗੁੱਸੇ ਹੋਊ ਵੀ ਅੱਜ ਮਿਲ ਕੇ ਨਹੀਂ ਗਏ ਸਾਨੂੰ। ਇਹ ਵੀ ਮੁੰਡਾ ਸਾਰੀਆਂ ਵੀਡੀਓ ਵਗੈਰਾ ਸ਼ੇਅਰ ਕਰਦਾ, ਸਾਡੇ ਨਾਲ ਜੁੜਿਆ ਹੋਇਆ ਹੈਗਾ। ਜਿਹੜੇ ਭਰਾ ਇਸੇ ਪਿੰਡ ਦੇ ਵੀ ਮੇਰੇ ਨਾਲ ਮੈਨੂੰ ਪਤਾ ਜੁੜੇ ਹੋਣਗੇ ਬੰਦੇ, ਕਿ ਜਿਹੜੇ ਭਰਾ ਇਸੇ ਪਿੰਡ ਦੇ ਆ ਉਹ ਵੀ ਮੇਰੇ ਨਾਲ ਸੰਪਰਕ ਕਰਿਓ। ਇਹ ਟਰੈਕਟਰ ਆਪਾਂ ਲਿਆ ਹੈਗਾ 2014 ਮਾਡਲ। ਕਿਸੇ ਭਰਾ ਨੇ ਲੈਣਾ ਹੋਵੇ ਤਾਂ 4,95,000 ਰੁਪਏ ਦੀ ਕੀਮਤ ਰੱਖੀ ਹੈ। ਕਾਫੀ ਭਰਾ ਪੁੱਛਦੇ ਰਹਿੰਦੇ ਆ ਵੀ ਰੇਟ ਕਿੰਨਾ ਰੱਖਿਆ। ਇਹ ਹੈ?
ਲక్ష్ਮਣ ਦੇ ਨਾਂ ਹੈ।
ਹਾਂ, ਬਾਈ ਦੇ ਨਾਂ। ਇਹਨੂੰ ਪੁੱਛ ਵੀ ਸਕਦੇ ਹੋ ਬਾਈ ਨੂੰ, ਕਿਉਂ ਕੋਈ ਵਹਿਮ ਨਹੀਂ ਯਾਰ, ਅਸੀਂ ਕੋਈ ਝੂਠ ਝਾੜ ਨਹੀਂ ਬੋਲਦੇਗੇ ਵੀ ਕਿੱਥੋਂ ਟਰੈਕਟਰ ਲਿਆ। ਬਾਈ ਲక్ష్ਮਣ ਨਾਲ ਵੀ ਤੁਸੀਂ ਸੰਪਰਕ ਕਰਕੇ ਇਹਦੇ ਪਿੰਡ ਆ ਕੇ ਪੁੱਛ ਸਕਦੇ ਹੋ। ਨੰਬਰ ਵਗੈਰਾ ਇਸ ਕਰਕੇ ਨਹੀਂ ਪਾਉਂਦੇ ਕਿਉਂ ਰਾਤ ਨੂੰ ਬੰਦੇ ਦੇ ਫੋਨ ਆਈ ਜਾਂਦੇ ਆ, ਡਿਸਟਰਬ ਹੁੰਦਾ ਬੰਦਾ। ਕਿਉਂ ਸਾਨੂੰ ਤਾਂ ਭਰਾਵੋ ਸਾਡਾ ਕਾਰੋਬਾਰ, ਸਾਨੂੰ ਚੱਕਣੇ ਪੈਂਦੇ ਆ। ਜੇ ਬਾਈ ਦਾ ਨੰਬਰ ਵੀ ਪਾ ਦਈਏ, ਕਿਉਂ ਬਾਈ ਨੂੰ ਘੱਟੋ ਘੱਟ ਐ ਮੰਨ ਲਓ ਵੀ 1000 2000 ਫੋਨ ਆਜੂ, ਬੰਦਾ ਡਿਸਟਰਬ ਹੁੰਦਾ। ਇਸ ਕਰਕੇ ਕੋਈ ਨੇੜੇ ਦੇ ਪਿੰਡ ਵਾਲੇ ਬਾਈ ਨੂੰ ਪੁੱਛ ਸਕਦੇ ਕਿੰਨੇ ਦਾ ਟਰੈਕਟਰ ਕਟਾਇਆ ਤੇ ਕਿਸ ਤਰ੍ਹਾਂ ਦਾ ਟਰੈਕਟਰ ਆ। ਜੇਕਰ ਤੁਸੀਂ ਇਹ ਟਰੈਕਟਰ ਤੇ ਲੋਨ ਕਰਵਾਉਣਾ ਤਾਂ 3 ਲੱਖ ਰੁਪਏ ਤੁਹਾਨੂੰ ਲੋਨ ਵੀ ਕਰਵਾ ਕੇ ਦੇ ਦਿਆਂਗੇ। 3, 3.25 ਲੱਖ ਰੁਪਏ ਲੋਨ ਕਰਵਾ ਕੇ ਦੇ ਦਿਆਂਗੇ, 2 ਲੱਖ ਰੁਪਏ ਭਰ ਕੇ।